ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਤੁਸੀਂ ਸਾਰੇ? ਉਮੀਦ ਹੈ ਕਿ ਵਾਹਿਗੁਰੂ ਜੀ ਦੀ ਕਿਰਪਾ ਨਾਲ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਇੱਧਰ ਆਪਾਂ ਧਰੀ ਹੋਈ ਹੈ ਜੀ ਮੂੰਗੀ ਮਸਰੀ ਦੀ ਦਾਲ ਤੇ ਇੱਧਰ ਅੱਜ ਆਪਾਂ ਬਣਾਉਣੇ ਆ ਜੀ ਬਰਫੀ, milk powder berfi ਬਣਾਵਾਂਗੇ ਆਪਾਂ। ਇੱਕ ਫਰਾਈ ਪੈਨ ਦੇ ਵਿੱਚ ਆਪਾਂ ਬਣਾ ਲੈਂਦੇ ਹਾਂ ਜੀ, ਥੋੜ੍ਹੀ ਜਿਹੀ ਬਣਾਵਾਂਗੇ। ਇੱਕ ਕੌਲੀ ਲਈ ਆ ਜੀ ਆਪਾਂ ਮਿਲਕ ਪਾਊਡਰ ਦੀ। ਗੈਸ ਆਪਾਂ ਘੱਟ ਤੇ ਰੱਖਾਂਗੇ ਜੀ, ਦੇਸੀ ਘਿਓ 'ਚ ਬਣਾਵਾਂਗੇ। ਪਿਘਲਿਆ ਜਿਹਾ ਹੋਇਆ ਘਿਓ ਹੈ ਜੀ, ਇਹਦੇ ਆਪਾਂ ਇਹ ਚਾਰ ਚਮਚੇ ਪਾ ਲਏ। ਜਿੰਨਾ ਕੁ ਆਪਾਂ ਘਿਓ ਪਾਇਆ ਜੀ, ਓਨਾ ਕੁ ਚਾਰ ਪੰਜ ਚਮਚੇ ਦੁੱਧ ਪਾ ਲਾਂਗੇ। ਜਿੰਨਾ ਮਿਲਕ ਪਾਊਡਰ ਲਿਆ ਆਪਾਂ, ਉਹ ਤੋਂ ਚੌਥੇ ਕੁ ਹਿੱਸੇ ਦਾ ਹੀ ਘਿਓ ਲੈਣਾ, ਓਨਾ ਕੁ ਦੁੱਧ ਲੈਣਾ ਜੀ। ਹੁਣ ਆਪਾਂ ਇਹ ਪਾ ਲਾਂਗੇ ਇਹਦੇ ਵਿੱਚ। ਗੈਸ ਬਿਲਕੁਲ ਘੱਟ ਕਰਿਆ ਹੋਇਆ ਆਪਣਾ। ਥੋੜ੍ਹੇ ਟਾਈਮ 'ਚ ਬਣ ਕੇ ਤਿਆਰ ਹੋ ਜਾਂਦੀ ਹੈ ਜੀ ਇਹ ਬਰਫੀ। ਇਹਦੀਆਂ ਗੱਠਾਂ ਜਿਹੀਆਂ ਬਿਲਕੁਲ ਮਾਰ ਲਾਂਗੇ ਆਪਾਂ। ਜੇ ਘਿਓ ਘੱਟ ਲੱਗਿਆ ਤਾਂ ਆਪਾਂ ਇੱਕ ਚਮਚਾ ਹੋਰ ਪਾ ਲਾਂਗੇ ਜੀ। ਦੁੱਧ ਵੀ ਇੱਕ ਦੋ ਚਮਚੇ ਹੋਰ ਪਾ ਸਕਦੇ ਹਾਂ। ਇੰਨਾ ਕੁ ਪਾ ਲਾਂਗੇ ਜੀ ਘਿਓ ਹੋਰ। ਚੌਥੇ ਕੁ ਹਿੱਸੇ ਦਾ ਹੀ ਪੈਂਦਾ ਜੀ ਘਿਓ ਨਾਲੇ ਦੁੱਧ, ਇੱਕ ਅੱਧਾ ਚਮਚਾ ਤਾਂ ਇੱਧਰ ਉੱਧਰ ਹੋ ਸਕਦਾ।
ਰੋਜ਼ ਰੋਜ਼ ਉਹੀ ਵੀਡੀਓ ਪਾਈ ਜਾਂਦੇ ਸੀ, ਉਹੀ ਦਾਲਾਂ, ਉਹੀ ਸਬਜ਼ੀਆਂ। ਅੱਜ ਆਪਾਂ ਬਰਫੀ ਬਣਾ ਕੇ ਦੇਖਦੇ ਹਾਂ, ਟਰਾਈ ਕਰਦੇ ਹਾਂ। ਇੱਥੇ ਆਪਾਂ ਥੋੜ੍ਹੀ ਜਿਹੀ ਤੇਜ਼ ਕਰ ਦਿੱਤੀ ਸੀਗੀ ਜੀ ਵੀਡੀਓ, ਫਿਰ ਵੀਡੀਓ ਆਪਣੀ ਜ਼ਿਆਦਾ ਲੰਬੀ ਹੋ ਜਾਂਦੀ। ਇਹਨੂੰ ਭੁੰਨਣਾ ਹੀ ਹੈ ਜੀ ਬਸ ਪੰਜ ਛੇ ਮਿੰਟ ਆਪਾਂ ਘੱਟ ਗੈਸ ਦੇ ਉੱਪਰ। ਸੇਕ ਨਹੀਂ ਬਿਲਕੁਲ ਵੀ ਜ਼ਿਆਦਾ ਕਰਨਾ ਜੀ, ਫਿਰ ਇਹ ਮੱਚ ਜੂਗਾ ਤੇ ਇਹਦਾ ਕਲਰ ਵੀ ਚੇਂਜ ਹੋ ਜੂਗਾ। ਬਿਲਕੁਲ ਹਲਕੇ ਜਿਹੇ ਸੇਕ ਦੇ ਉੱਤੇ ਹੀ ਭੁੰਨਾਂਗੇ ਇਹਨੂੰ ਆਪਾਂ। ਬਸ ਸੱਤ ਅੱਠ ਕੁ ਮਿੰਟਾਂ ਦੇ ਵਿੱਚ ਬਰਫੀ ਬਣ ਕੇ ਤਿਆਰ ਹੋ ਜਾਂਦੀ ਹੈ ਜੀ, ਜ਼ਿਆਦਾ ਟਾਈਮ ਨਹੀਂ ਲੱਗਦਾ ਇਹਨੂੰ ਕੋਈ। ਤੇ ਸਵਾਦ ਵੀ ਇੰਨੀ ਜ਼ਿਆਦਾ ਬਣਦੀ ਹੈ ਜੀ, ਖੋਏ ਵਰਗੀ ਬਣਦੀ ਹੈ। ਟਰਾਈ ਕਰਿਓ ਤੁਸੀਂ। ਦੁੱਧ ਦਾ ਧਿਆਨ ਰੱਖਿਓ, ਦੁੱਧ ਨਾ ਜ਼ਿਆਦਾ ਪੈ ਜੇ, ਫਿਰ ਢਿੱਲੀ ਬਣੂਗੀ, ਚੰਗੀ ਤਰ੍ਹਾਂ ਨਹੀਂ ਜੰਮਣੀ। ਖੰਡ ਤੁਸੀਂ ਪੀਸ ਕੇ ਵੀ ਪਾ ਸਕਦੇ ਹੋ, ਛੇਤੀ ਮੈਲਟ ਹੋ ਜਾਂਦੀ ਹੈ। ਚੰਗੀ ਤਰ੍ਹਾਂ ਆਪਾਂ ਦੱਬ ਕੇ ਭੁੰਨ ਰਹੇ ਹਾਂ ਜੀ, ਹਿਲਾ ਹਿਲਾ ਕੇ। ਭੁੰਨਿਆ ਗਿਆ ਜੀ ਹੁਣ ਇਹ ਪੰਜ ਛੇ ਮਿੰਟ ਲੱਗੇ ਨੇ। ਹੁਣ ਆਪਾਂ ਇਹਦੇ ਵਿੱਚ ਖੰਡ ਪਾਵਾਂਗੇ। ਜਿੰਨਾ ਮਿਲਕ ਪਾਊਡਰ ਲਿਆ ਸੀ ਉਹ ਤੋਂ ਚੌਥੇ ਹਿੱਸੇ ਦੀ ਆਪਾਂ ਖੰਡ ਪਾਈ ਹੈ ਜੀ। ਤੁਸੀਂ ਪੀਸ ਕੇ ਖੰਡ ਨੂੰ ਪਾ ਸਕਦੇ ਹੋ ਜੇ ਜ਼ਿਆਦਾ ਮੋਟੀ ਹੈ, ਜੇ ਬਰੀਕ ਹੈ ਤਾਂ ਇਹ ਵੀ ਪਾ ਲਿਓ। ਇਹਨੂੰ ਥੋੜ੍ਹਾ ਜਿਹਾ ਮੈਲਟ ਹੋਣ ਨੂੰ ਟਾਈਮ ਲੱਗਦਾ ਜੀ, ਜਿਹੜੀ ਪੀਸ ਕੇ ਪਾਵਾਂਗੇ ਉਹ ਜਲਦੀ ਹੋ ਜਾਂਦੀ ਹੈ। ਬਸ ਸੇਕ ਦਾ ਧਿਆਨ ਰੱਖਣਾ ਜੀ, ਸੇਕ ਨਾ ਜ਼ਿਆਦਾ ਹੋਵੇ ਆਪਣਾ, ਨਾਲੇ ਤਾਂ ਇਹ ਥੱਲੇ ਲੱਗੂਗੀ ਫਿਰ ਤੇ ਨਾਲੇ ਇਹਦਾ ਕਲਰ ਚੇਂਜ ਹੋ ਜਾਊਗਾ। ਜ਼ਿਆਦਾ ਟਾਈਮ ਤਾਂ ਇਹਨੂੰ ਨਹੀਂ ਲੱਗਦਾ ਜੀ, ਜਲਦੀ ਇਹ ਬਣ ਜਾਂਦੀ ਹੈ ਘੱਟ ਸੇਕ ਦੇ ਉੱਪਰ। ਬਣਾ ਕੇ ਤੁਸੀਂ ਟਰਾਈ ਜ਼ਰੂਰ ਕਰਿਓ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਜੀ। ਕਮੈਂਟ ਪੜ੍ਹ ਕੇ ਆਪਣਾ ਹੋਰ ਹੌਸਲਾ ਬਣਦਾ ਕਿ ਵਧੀਆ ਵੀਡੀਓ ਬਣਾਈਏ।
ਤੁਹਾਡੇ ਸਾਥ ਤੇ ਸਪੋਰਟ ਨਾਲ ਹੀ ਆਪਾਂ ਅੱਗੇ ਜਾ ਸਕਦੇ ਹਾਂ। ਸਾਰੇ ਭੈਣ ਭਰਾ ਇੱਕ ਦੂਸਰੇ ਦੀ ਸਪੋਰਟ ਕਰਿਆ ਕਰੋ। ਆਪਾਂ ਤਾਂ ਵੀਡੀਓ ਬਣਾਉਣੀ ਹੈ ਜੀ, ਅੱਗੇ ਤੱਕ ਤਾਂ ਤੁਸੀਂ ਲੈ ਕੇ ਜਾਣਾ। ਤੁਹਾਡੇ ਸਾਥ ਤੇ ਪਿਆਰ ਨਾਲ ਆਪਾਂ ਅੱਗੇ ਜਾਵਾਂਗੇ। ਆਪਣਾ ਪਿਆਰ ਬਣਾਈ ਰੱਖਣਾ ਜੀ। ਖੰਡ ਪਾਉਣ ਤੋਂ ਬਾਅਦ ਥੋੜ੍ਹਾ ਜਿਹਾ ਖੰਡ ਪਾਣੀ ਛੱਡ ਦਿੰਦੀ ਹੈ ਜੀ, ਜ਼ਿਆਦਾ ਤਾਂ ਨਹੀਂ, ਥੋੜ੍ਹੀ ਜਿਹੀ ਖੰਡ ਪਾਈ ਆਪਾਂ। ਢਿੱਲਾ ਹੋ ਜਾਂਦਾ ਹਲਕਾ ਜਿਹਾ ਇਹ। ਦੋ ਕੁ ਮਿੰਟ ਸੇਕ ਹੋਰ ਲਵਾਉਣਾ ਬਸ, ਬਹੁਤ ਜਲਦੀ ਸੈੱਟ ਹੋ ਜਾਂਦਾ ਜੀ ਇਹ। ਜਿਹੜੇ ਭਾਂਡੇ 'ਚ ਤੁਸੀਂ ਬਣਾਵੋਗੇ ਉਹ ਥੋੜ੍ਹਾ ਜਿਹਾ ਭਾਰਾ ਲਿਓ, ਭਾਰੇ ਤਲੇ ਦਾ ਭਾਂਡਾ, ਫਿਰ ਉਹਦੇ ਵਿੱਚ ਥੱਲੇ ਨਹੀਂ ਚਿਪਕਦਾ ਇਹ। ਬਿਲਕੁਲ ਖੋਏ ਵਰਗੀ ਬਰਫੀ ਬਣਦੀ ਹੈ ਜੀ। ਘਰੇ ਆਪਾਂ ਸਾਫ਼ ਸੁਥਰੀ ਆਪਣੇ ਹੱਥਾਂ ਨਾਲ ਬਣਾ ਰਹੇ ਬਣਾ ਕੇ ਖਾ ਸਕਦੇ ਹਾਂ। ਚੈੱਕ ਕਰਨ ਦਾ ਵੀ ਇਹਨੂੰ ਤਰੀਕਾ ਦੱਸਾਂਗੇ ਜੀ, ਕਦੋਂ ਆਪਾਂ ਗੈਸ ਬੰਦ ਕਰਕੇ ਇਹਨੂੰ ਸੈੱਟ ਹੋਣ ਲਈ ਪਲੇਟ 'ਚ ਪਾਉਣਾ। ਕਲਰ ਬਿਲਕੁਲ ਹਲਕਾ ਜਿਹਾ ਚੇਂਜ ਹੋਇਆ ਸੀਗਾ ਜੀ ਇਹਦਾ, ਜ਼ਿਆਦਾ ਨਹੀਂ। ਖਾਧੀ ਹੈ ਜੀ ਬੱਚਿਆਂ ਨੇ, ਬੱਚਿਆਂ ਨੂੰ ਬਹੁਤ ਪਸੰਦ ਆਈ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ। ਭਾਂਡੇ ਨੂੰ ਛੱਡਣ ਲੱਗ ਗਿਆ ਜੀ ਹੁਣ ਇਹ। ਬਸ ਥੋੜ੍ਹੇ ਚਿਰ ਤੱਕ ਆਪਾਂ ਗੈਸ ਬੰਦ ਕਰ ਦਾਂਗੇ ਇਹਨੂੰ ਚੈੱਕ ਕਰਕੇ। ਇਹ ਥੋੜ੍ਹਾ ਜਿਹਾ ਭਾਂਡਾ ਹੌਲਾ ਹੀ ਸੀਗਾ ਜੀ, ਨਾ ਜ਼ਿਆਦਾ ਭਾਰੀ ਹੈ ਨਾ ਹੌਲਾ, ਤਾਂ ਕਰਕੇ ਥੋੜ੍ਹਾ ਜਿਹਾ ਸਾਈਡ 'ਤੇ ਚਿਪਕ ਗਿਆ ਸੀ ਨਾਲ। ਇਹ ਪਹਿਲੇ ਹੀ ਚਿਪਕ ਗਿਆ ਸੀਗਾ ਜੀ ਜਦ ਪਾਇਆ ਆਪਾਂ, ਫੇਰ ਨਹੀਂ ਲੱਗਿਆ। ਤੇ ਹੁਣ ਇਹਨੂੰ ਆਪਾਂ ਚੈੱਕ ਕਰਾਂਗੇ ਵੀ ਜੰਮਣ ਲਈ ਇਹ ਤਿਆਰ ਆ ਜਾਂ ਨਹੀਂ। ਇਹ ਕੌਲੀ 'ਚ ਆਪਾਂ ਥੋੜ੍ਹਾ ਜਿਹਾ ਘਿਓ ਲਾ ਲਿਆ ਨੀਚੇ, ਥੋੜ੍ਹਾ ਜਿਹਾ ਪਾ ਕੇ ਇਹਦੀ ਆਪਾਂ ਗੋਲੀ ਜਿਹੀ ਬਣਾ ਕੇ ਦੇਖਾਂਗੇ ਜੀ। ਜੇ ਤਾਂ ਗੋਲੀ ਬਣਦੀ ਹੈ ਜੀ ਬਿਲਕੁਲ, ਫਿਰ ਤਾਂ ਇਹ ਜੰਮਣ ਲਈ ਬਿਲਕੁਲ ਤਿਆਰ ਹੈ, ਗੈਸ ਬੰਦ ਕਰ ਦਿਓ। ਜੇ ਚਿਪਕਦਾ ਕੌਲੀ ਨੂੰ ਤਾਂ ਥੋੜ੍ਹਾ ਜਿਹਾ ਸੇਕ ਹੋਰ ਲਵਾ ਲਓ। ਗੋਲੀ ਬਣ ਗਈ ਹੈ ਜੀ ਇਹ, ਬਿਲਕੁਲ ਸਾਫ਼ ਕੌਲੀ ਪਈ ਹੈ। ਤੇ ਆਪਾਂ ਗੈਸ ਕਰ ਦਾਂਗੇ ਬੰਦ। ਹੁਣ ਇਹਨੂੰ ਆਪਾਂ ਸੈੱਟ ਹੋਣ ਲਈ ਪਲੇਟ 'ਚ ਪਾ ਲਾਂਗੇ। ਤੁਸੀਂ ਇਹਦੇ ਵਿੱਚ ਇਲਾਇਚੀ ਪਾਊਡਰ ਵੀ ਪਾ ਸਕਦੇ ਹੋ ਜੀ, ਮੈਂ ਨਹੀਂ ਪਾਈਆਂ, ਬੱਚੇ ਨਹੀਂ ਪਸੰਦ ਕਰਦੇ।
ਇੱਧਰ ਬਾਹਰ ਮੀਂਹ ਪੈ ਰਿਹਾ ਜੀ, ਬਹੁਤ ਤੇਜ਼ ਮੀਂਹ ਪੈ ਰਿਹਾ। ਇੱਕ ਘੰਟਾ ਮੀਂਹ ਪਿਆ ਜੀ ਪੂਰਾ ਆਪਣੇ। ਅੱਜ ਗਰਮੀ ਵੀ ਬਹੁਤ ਸੀਗੀ ਜੀ ਪਹਿਲਾਂ ਮੀਂਹ ਤੋਂ। ਪੰਜ ਕੁ ਵਜੇ ਦਾ ਟਾਈਮ ਹੈ ਜੀ ਇਹ ਸ਼ਾਮ ਦਾ, ਜਦ ਮੀਂਹ ਆਇਆ ਪੰਜ ਸਵਾ ਪੰਜ। ਤੇ ਗਮਲੇ ਖਿੱਚ ਕੇ ਆਪਾਂ ਮੀਂਹ 'ਚ ਕਰ ਦਿੱਤੇ ਨੇ, ਮੀਂਹ ਦਾ ਪਾਣੀ ਲੱਗ ਜੂਗਾ ਇਹਨਾਂ ਨੂੰ ਵੀ। ਹੁਣ ਆਪਾਂ ਇਹਨੂੰ ਬਰਫੀ ਨੂੰ ਸੈੱਟ ਹੋਣ ਲਈ ਪਾ ਦਿੰਨੇ ਆ ਜੀ। ਇਹ ਘਿਓ ਲਾ ਲਿਆ ਆਪਾਂ ਪਲੇਟ 'ਚ, ਥੋੜ੍ਹਾ ਜਿਹਾ ਲਾਉਣਾ ਜੀ ਬਸ ਜੀ, ਜ਼ਿਆਦਾ ਨਹੀਂ ਲਾਉਣਾ। ਹੁਣ ਇਹਨੂੰ ਸਾਰੇ ਨੂੰ ਵਿੱਚ ਪਾ ਕੇ ਆਪਾਂ ਸੈੱਟ ਕਰ ਦਾਂਗੇ ਚੰਗੀ ਤਰ੍ਹਾਂ। ਜੇ ਤੁਹਾਡੇ ਕੋਲ ਟਰੇ ਹੈਗੀ ਹੈ ਜੀ ਤਾਂ ਤੁਸੀਂ ਟਰੇ ਦੇ ਵਿੱਚ ਜਮਾ ਲਓ। ਇਹਨੂੰ ਆਪਾਂ ਸਾਈਡਾਂ ਤੋਂ ਵੀ ਚੰਗੀ ਤਰ੍ਹਾਂ ਸੈੱਟ ਕਰ ਦਾਂਗੇ ਜੀ, ਚੌਰਸ ਕਰ ਦਾਂਗੇ ਤਾਂ ਕਿ ਪੀਸ ਵਧੀਆ ਕੱਟੇ ਜਾਣ ਇਹਦੇ। ਜਿੰਨੀ ਮੋਟੀ ਪਤਲੀ ਤੁਸੀਂ ਰੱਖਣੀ ਹੈ ਉਨੀ ਕੁ ਰੱਖ ਸਕਦੇ ਹੋ ਜੀ। ਆਪਾਂ ਠੀਕ ਜੀ ਰੱਖੀ ਸੀਗੀ ਜੀ, ਨਾ ਜ਼ਿਆਦਾ ਮੋਟੀ ਨਾ ਪਤਲੀ। ਇਹ ਸੈੱਟ ਕਰ ਲਈ ਹੈ। ਹੁਣ ਆਪਾਂ ਇਹਦੇ ਉੱਪਰ ਲਾ ਦਾਂਗੇ ਜੀ ਪਿਸਤਾ ਬਰੀਕ ਕੱਟ ਕੇ। ਤੁਸੀਂ ਕੋਈ ਵੀ ਡਰਾਈ ਫਰੂਟ ਲਾ ਸਕਦੇ ਹੋ ਜਾਂ ਵਰਕ ਲਾ ਸਕਦੇ ਹੋ। ਇਹ ਆਪਾਂ ਪਿਸਤਾ ਹੀ ਲਾਇਆ ਸੀਗਾ ਜੀ। ਜਦੋਂ ਵੀ ਆਪਣਾ ਮਨ ਕਰੇ ਜੀ ਮਿੱਠਾ ਖਾਣ ਦਾ ਤਾਂ ਇਹਨੂੰ ਆਪਾਂ ਫਟਾਫਟ ਬਣਾ ਕੇ ਤਿਆਰ ਕਰ ਸਕਦੇ ਹਾਂ। ਇਹ ਹਲਕਾ ਜਿਹਾ ਆਪਾਂ ਪ੍ਰੈਸ ਕਰ ਦਿੱਤਾ ਹੈ। ਹੁਣ ਸੈੱਟ ਹੋਣ ਲਈ ਰੱਖ ਦਾਂਗੇ ਜੀ ਇਹਨੂੰ ਆਪਾਂ ਘੰਟਾ। ਇੱਧਰ ਆਪਣੀ ਮਧਾਣੀ ਚੱਲ ਰਹੀ ਹੈ ਜੀ, ਮਲਾਈ ਰਿੜਕ ਰਹੇ ਸੀ ਆਪਾਂ। ਇਹ ਰਿੜਕ ਲਾਂਗੇ ਤੇ ਇੰਨੇ ਆਪਾਂ ਧਾਰਾਂ ਚੋ ਲਿਆਵਾਂਗੇ ਜੀ, ਫਿਰ ਆ ਕੇ ਬਰਫੀ ਨੂੰ ਕੱਟ ਲਾਂਗੇ।
ਇੱਧਰ ਆਪਾਂ ਧਾਰਾਂ ਚੋ ਲਿਆਏ ਜੀ, ਹੁਣ ਆਟਾ ਗੁੰਨ ਕੇ ਰੱਖ ਲਿਆ ਤੇ ਇਹ ਦਿਖਾਉਂਦੇ ਆ ਹੁਣ ਬਰਫੀ ਆਪਾਂ ਤੁਹਾਨੂੰ।
ਇੱਧਰ ਆਟਾ ਗੁੰਨ ਕੇ ਰੱਖਤਾ ਸੀ ਆਪਾਂ, ਰੋਟੀ ਦੀ ਤਿਆਰੀ ਕਰਕੇ। ਦੁੱਧ ਨੂੰ ਉਬਾਲੀ ਆ ਗਈ ਸੀ, ਦਾਲ ਵੀ ਬਣ ਗਈ ਸੀ ਆਪਣੀ ਤੇ ਹੁਣ ਆਪਾਂ ਬਰਫੀ ਕੱਟ ਲਾਂਗੇ।
ਘੰਟਾ ਹੋ ਗਿਆ ਇਹਨੂੰ ਆਪਾਂ ਸੈੱਟ ਕਰਕੇ ਧਰ ਗਏ ਸੀ।
ਇਹ ਦੇਖੋ ਜੀ ਬਰਫੀ ਬਿਲਕੁਲ ਜੰਮ ਕੇ ਤਿਆਰ ਹੋ ਗਈ ਹੈ ਇਹ।
ਜੰਮ ਗਈ ਜੀ ਇਹ।
ਬਿਲਕੁਲ ਸੌਫਟ ਬਣੀ ਹੈ ਜੀ ਇਹ।
ਬਿਲਕੁਲ ਸੌਫਟ ਬਣੀ ਹੈ ਜੀ, ਕੱਟਣ ਤੋਂ ਤੁਹਾਨੂੰ ਪਤਾ ਲੱਗਦਾ ਹੋਊਗਾ। ਆਸਾਨੀ ਨਾਲ ਕੱਟੀ ਗਈ ਬਿਲਕੁਲ ਹੀ।
ਦੁੱਧ ਦਾ ਧਿਆਨ ਰੱਖਿਓ ਜੀ, ਜੇ ਦੁੱਧ ਜ਼ਿਆਦਾ ਪੈ ਗਿਆ ਫਿਰ ਢਿੱਲੀ ਬਣ ਜੂਗੀ।
ਜਿੱਡੇ ਕੁ ਪੀਸ ਕਰਨੇ ਨੇ ਜੀ ਤੁਸੀਂ, ਵੱਡੇ ਛੋਟੇ, ਜਿਹੜੀ ਵੀ ਸ਼ੇਪ 'ਚ ਕੱਟਣੀ ਹੈ ਕੱਟ ਸਕਦੇ ਹੋ। ਆਪਾਂ ਚੌਰਸ ਪੀਸ ਕਰੇ ਨੇ ਇਹਦੇ।
ਕੱਟਣ ਤੋਂ ਹੀ ਤੁਹਾਨੂੰ ਪਤਾ ਲੱਗਦਾ ਹੋਊਗਾ, ਬਿਲਕੁਲ ਸੌਫਟ ਹੈ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ।
ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਜੀ ਤੇ ਕਮੈਂਟ ਜ਼ਰੂਰ ਕਰਿਆ ਕਰੋ।
ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।
ਫੁੱਲ ਵਾਚ ਕਰਿਆ ਕਰੋ ਜੀ ਵੀਡੀਓ ਨੂੰ। ਇਹ ਦੇਖੋ ਜੀ ਕਿੰਨੇ ਵਧੀਆ ਪੀਸ ਨਿਕਲ ਰਹੇ ਨੇ,
ਇਧਰੋਂ ਕਰਦ ਪੈਂਦੀ ਨਹੀਂ ਜੀ ਸਾਈਡ ਤੋਂ, ਪਲੇਟ ਉੱਚੀ ਹੈ ਕੰਢੇ।
ਬਿਲਕੁਲ ਪਰਫੈਕਟ ਬਣੀ ਹੈ। ਬਿਲਕੁਲ ਵੀ ਇਹ ਪਲੇਟ ਨੂੰ ਨਹੀਂ ਚਿਪਕੀ।
ਦੇਖੋ ਜੀ, ਪੂਰੀ ਵਧੀਆ ਬਣੀ ਹੈ ਬਰਫੀ।
ਬਹੁਤ ਵਧੀਆ ਪੀਸ ਬਣੇ ਨੇ, ਟਰਾਈ ਜ਼ਰੂਰ ਕਰਿਓ ਤੁਸੀਂ।
ਬਿਲਕੁਲ ਆਸਾਨ ਹੈ ਜੀ ਇਹ ਬਣਾਉਣੀ, ਤੁਸੀਂ ਟਰਾਈ ਜ਼ਰੂਰ ਕਰਿਓ। ਘਰੇ ਬਣਾਈ ਦਾ ਆਪਾਂ ਨੂੰ ਪਤਾ ਵੀ ਹੈ ਜੀ ਕਿਵੇਂ ਬਣਾਈ ਹੈ, ਕੀ ਪਾਇਆ ਇਹਦੇ ਵਿੱਚ ਆਪਾਂ।
ਦੇਖਣ 'ਚ ਵੀ ਸੋਹਣੀ ਬਣੀ ਸੀ ਜੀ ਤੇ ਖਾਣ 'ਚ ਵੀ ਬਹੁਤ ਸਵਾਦ ਬਣੀ ਸੀ। ਥੋੜ੍ਹੀ ਜਿਹੀ ਬਣਾਈ ਸੀ ਆਪਾਂ, ਟਾਈਮ ਘੱਟ ਸੀ, ਧਾਰਾਂ ਚੋਣੀਆਂ ਸੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ, ਫੁੱਲ ਵਾਚ ਕਰਿਓ ਜੀ।
ਬਹੁਤ ਵਧੀਆ ਪੀਸ ਕੱਟੇ ਗਏ ਜੀ ਸਾਰੇ।
ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ। ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰਿਓ ਜੀ।
ਦੇਖੋ ਜੀ ਕਿੰਨੀ ਵਧੀਆ ਬਣੀ ਹੈ।
ਇਹ ਸਾਰੀ ਕੱਟ ਲਈ ਹੈ ਜੀ ਆਪਾਂ, ਬਿਲਕੁਲ ਵਧੀਆ ਪੀਸ ਬਣੇ ਨੇ।
ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਜੀ ਤੇ ਇੱਕ ਪਿਆਰਾ ਜਿਹਾ ਕਮੈਂਟ ਵੀ ਕਰਿਆ ਕਰੋ, ਤਾਂ ਕਿ ਆਪਾਂ ਅੱਗੇ ਤੋਂ ਵਧੀਆ ਵਧੀਆ ਵੀਡੀਓ ਲੈ ਕੇ ਹੋਰ ਆ ਸਕੀਏ। ਭੈਣ ਭਰਾਵਾਂ ਦੇ ਸਾਥ ਨਾਲ ਹੀ, ਸਪੋਰਟ ਨਾਲ ਹੀ ਆਪਾਂ ਅੱਗੇ ਵਧਾਂਗੇ ਜੀ।
ਇਹ ਨੇੜੇ ਤੋਂ ਦਿਖਾ ਰਹੇ ਹਾਂ ਜੀ, ਬਿਲਕੁਲ ਵਧੀਆ ਕਲਰ ਆਇਆ ਇਹਦਾ ਤੇ ਵਧੀਆ।
ਦੇਖੋ ਜੀ ਬਿਲਕੁਲ ਨੇੜੇ ਤੋਂ।